ਨਹੀਂ, ਇਹ ਹੁਣ ਆ- ਇਹ ਹੁਣ ਦੀ ਗੱਲ ਹੈ ਜੀ?
ਹਾਂਜੀ।
ਹੁਣ ਦੀ ਗੱਲ ਹੈ?
ਹਾਂਜੀ, ਹੁਣੇ ਹੀ। ਅਸੀਂ ਕੱਲ ਦਾ ਸਾਡਾ ਏਦਾਂ ਹੀ ਜੀ, ਕੋਈ ਮੁੱਦਾ ਸੋਲਵ ਨਹੀਂ ਹੋਇਆ ਸੀ। ਸਾਨੂੰ ਨਹੀਂ ਪਤਾ ਕਿਹਨੇ ਗੱਲਾਂ ਕੀਤੀਆਂ ਤਾਂ ਦਵਾ ਦਵ ਠਾਲ ਕੇ ਰੱਖਤੇ। ਅੱਜ ਸਾਡਾ ਫੇਰ ਇਹੀ ਕੰਮ ਹੋਇਆ। ਇਹ ਗੱਡੀ ਗਈ ਆ, ਇਹ ਤੋਂ ਉੱਤੇ ਚੜ੍ਹਦੀ ਹੋਇਆ ਫੇਰ ਪਿੱਛੇ ਨੂੰ ਹੋ ਗਈ। ਇੱਥੇ ਐਕਸੀਡੈਂਟ ਹੁੰਦਾ ਹੁੰਦਾ ਬਚਿਆ। ਆਹ ਢੇਰੀ ਹੋ ਗਏ। ਫੇਰ ਦਵਾ ਦਵ ਮੁੰਡੇ ਮੋਹਰੇ ਆ ਕੇ ਇੱਥੇ ਗੱਡੀ ਰੋਕੀ ਆ। ਫਿਰ ਇਧਰੋਂ ਆਈ। ਜਿਸ ਪੁਆਇੰਟ ਤੇ ਆਪਾਂ ਕਹਿੰਦੇ ਗੱਡੀਆਂ ਜਾਣੀਆਂ ਨਹੀਂ ਚਾਹੀਦੀਆਂ, ਉਸ ਪੁਆਇੰਟ ਤੋਂ ਗੱਡੀ ਫੇਰ ਆਈ ਆ।
ਨਹੀਂ, ਪੰਜਾਬ ਸਰਕਾਰ ਨੇ ਕਿਹਾ ਦੋ ਲੱਖ ਰੁਪਇਆ ਜਿਨ੍ਹਾਂ ਦੀ ਡੈਥ ਹੋਈ।
ਦੋ ਲੱਖ ਸਾਡੇ ਦੋ ਲੱਖ ਮਿਲ ਜੂ ਆ ਸਾਡੇ ਮਰਿਆਂ ਦੀ, ਦੋ ਲੱਖ ਮਿਲ ਜੂ ਆ। ਆ ਸਾਡੇ ਵੀਹ ਵੀਹ ਲੱਖ ਦੀਆਂ ਦੁਕਾਨਾਂ ਸੜ ਗਈਆਂ।
ਲੱਖ ਤੇ ਇੱਥੇ ਦੋ ਦੋ ਲੱਖ ਜਿਹੜੇ ਦਾਰੂ ਨਾਲ ਮਰੇ ਭਾਜੀ।
ਨਾਲੇ ਕਹਿੰਦੇ ਮੁਰਗੀਆਂ ਨੂੰ ਮੁਆਵਜ਼ਾ ਦੇਣਾ, ਇੱਥੇ ਬੰਦਿਆਂ ਨੂੰ ਮੁਆਵਜ਼ਾ ਦੋ ਲੱਖ ਰੁਪਈਆ।
ਉਹ ਤਾਂ ਸਾਲੇ ਮਰੇ ਆਪਣੀ ਗਲਤੀ ਨਾਲ। ਇੱਥੇ ਕਿਹਦੀ ਗਲਤੀ ਨਾਲ ਮਰੇ? ਇੱਥੇ ਕਦੋਂ ਦੋ ਦੋ ਲੱਖ ਗਿਆ ਭਾਜੀ?
ਸੁੱਤੇ ਪਏ ਰਹਿ ਗਏ।
ਭਾਜੀ, ਇਹਦਾ ਸਾਰਾ ਇਲੈਕਟ੍ਰੋਨਿਕ ਸਮਾਨ ਦਾ ਨੁਕਸਾਨ ਹੋਇਆ ਆ ਸਾਰਾ। ਕੋਈ ਇੱਧਰ ਕੋਈ ਫਸਲ ਨਹੀਂ ਸੀ ਜਿਹੜਾ ਪਹਿਲਾਂ ਪਤਾ ਲੱਗਣਾ ਮੁਆਵਜ਼ਾ ਕਿੰਨਾ। ਸਾਰਾ ਇਲੈਕਟ੍ਰੋਨਿਕ ਸਮਾਨ ਲੋਕਾਂ ਸਾਰਾ ਸ- ਉੱਦੇ ਪਤਾ ਵੀ ਇਹ ਜੀ ਪੰਜਾਹ ਹਜ਼ਾਰ, ਪੱਚੀ ਹਜ਼ਾਰ। ਇਹਦਾ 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 ਤਾਂ ਕੋਈ ਇਹਦਾ ਤਾਂ ਕੋਈ ਲੋੜ ਹੀ ਨਹੀਂ। ਇੱਕ ਇੱਕ ਦਿਨ ਜੇ ਐਸਟੀਮੇਟ ਲਾ ਕੇ।
ਮੁਰਦਾਬਾਦ, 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 ਮੁਰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਆਮ ਆਦਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਹਾਏ ਹਾਏ ਹਾਏ! ਭਗਵੰਤ ਮਾਨ ਹਾਏ ਹਾਏ!
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਉਹ ਭਾਜੀ, ਉਹਨਾਂ ਬਣਾਈਆਂ ਨਾ, ਮੇਰੀ ਗੱਲ ਸੁਣ।
ਲੈ ਯਾਰ, ਮੁੰਡੇ ਦੇ ਬਿਆਨ ਲੈ।
ਪ੍ਰਸ਼ਾਸਨ ਨੂੰ ਸੁਣ ਵੀ ਜੇ ਧੀ ਦੇ ਮਾਂ ਪਿਓ ਮਰ ਗਏ ਆ, ਉਹਨਾਂ ਕੋਲ ਪਾਣੀ ਤਾਂ ਨਹੀਂ ਪੁੱਛਿਆ ਪ੍ਰਸ਼ਾਸਨ ਨੇ? ਉਹ ਹੈ ਇਹ ਚੀਜ਼ ਦਾ ਇਲਾਜ।
ਭਾਜੀ, ਭਾਜੀ, ਜਦੋਂ ਭਗਵੰਤ ਮਾਨ ਸਰਕਾਰ ਆ ਨਾ ਆਪਣੀ ਅਹ, ਆਈ ਦੀ ਪਾਵਰ ਦੇ ਵਿੱਚ, ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਅਸੀਂ ਨਾ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਵਾਂਗੇ, ਠੀਕ ਆ। ਹੁਣ ਤੱਕ ਤਿੰਨ ਸਾਲ ਹੋ ਚੱਲੇ ਆ, ਉਹਦਾ ਕਿਹੜਾ ਮਿਲਿਆ ਨਹੀਂ ਹੈਗਾ। ਹੁਣ ਇੱਥੇ ਜਿਹੜੀ ਆ ਮੌਤਾਂ ਹੋਈਆਂ ਇੰਨੀਆਂ, ਉਹਨਾਂ ਦਾ ਦੋ ਲੱਖ ਰੁਪਈਆ ਕੀਮਤ ਲਾ ਰਿਹਾ ਆ। ਕੀ ਇਹ ਇਹ ਕੀ ਮਜ਼ਾਕ ਕਰਦਾ ਪਿਆ ਸਾਡੇ ਨਾਲ ਇਹ?
ਪੰਜਾਬ ਸਰਕਾਰ ਪੰਜਾਬ ਸਰਕਾਰ ਭਗਵੰਤ ਮਾਨ
ਮੁਰਦਾਬਾਦ! ਮੁਰਦਾਬਾਦ! ਭਾਈ, ਜਿਹੜਾ ਕੋਈ ਹੈ ਨਹੀਂ ਇਸ ਵੇਲੇ, ਭਾਂਡੇ ਵੀ ਉਹਨਾਂ ਦੇ ਵਿਚਾਰਿਆਂ ਦੇ ਖਿੱਲਰ ਗਏ, ਉਹਨਾਂ ਰੋਟੀ ਮਿਲਣੀ ਚਾਹੀਦੀ, ਉਹਨਾਂ ਪਾਣੀ ਝੜਦੇ ਪ੍ਰਸ਼ਾਸਨ ਨੇ ਇੰਤਜ਼ਾਮ ਕੀਤਾ। ਇਹ ਵੀਡੀਓ ਮੇਰੀ ਪਹੁੰਚਾਵੇਂ ਤੱਕ, ਮੈਂ ਪੈਸਿਆਂ ਦੀ ਗੱਲ ਨਹੀਂ ਕਰਦਾ, ਪਰ ਦੋ ਚਾਰ ਲੱਖ ਮਿਲਣਾ ਚਾਹੀਦਾ। ਮੈਂ ਕਹਿੰਦਾ, ਮੈਂ ਨਾ ਉਹਨਾਂ ਨੂੰ ਪੁੱਛਿਆ ਵੀ ਰੋਟੀ ਪਾਣੀ ਪਾਣੀ ਧਾਣੀ ਪੀਤਾ ਕਿ ਨਹੀਂ ਪੀਤਾ?
ਭਾਈ ਅਸੀਂ ਸਿਕਿਉਰ ਅਸੀਂ ਸਿਕਿਉਰ ਹੈ ਹੀ ਨਹੀਂ ਹੈਗੇ।
ਪੁੱਛਿਆ ਕਿਸੇ ਨੇ? ਸੱਦਾ ਭਗਵੰਤ ਮਾਨ ਨੂੰ, ਭੈਣ ਚੋ ਨੂੰ।
ਜਾਂ ਤਾਂ ਸਾਨੂੰ ਸਿਕਿਉਰ ਚਾਹੀਦਾ ਕਿ ਸਾਡੇ ਏਰੀਆ ਦੇ ਵਿੱਚ ਜਾਂ ਤਾਂ ਕਿਹੜੀ ਹੈਗਾ ਗੈਸ ਪਲਾਂਟ ਟਰਾਂਸਫਰ ਕੀਤਾ ਜਾਵੇ ਸਾਡੇ ਏਰੀਆ ਦੇ ਵਿੱਚ, ਜਾਂ ਭਾਈ ਜਿਹੜੇ ਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦਿੱਤੀਆਂ ਜਾਣ, ਐਂਬੂਲੈਂਸ ਦਿੱਤੀਆਂ ਜਾਣ। ਆਲੇ ਦੁਆਲੇ ਕੋਈ ਵੀ ਤਿੰਨ ਕਿਲੋਮੀਟਰ ਤੱਕ ਕਿਹੜੀ ਗੱਡੀ ਨਹੀਂ ਖੜਨੀ ਚਾਹੀਦੀ।
ਆ ਦੇਖੋ ਜੀ, ਤੁਸੀਂ ਆ ਲਾਈਵ ਦੇਖ ਮੰਡਿਆਲਾ ਵਿੱਚ ਜੋ ਬੀਤੀ ਪਰਸੋਂ ਰਾਤ ਇੱਕ ਅ, ਗੈਸ ਟੈਂਕਰ ਨੂੰ ਅੱਗ ਲੱਗੀ ਸੀ। ਹੁਣ ਗੁੱਸੇ 'ਚ ਆ ਕੇ ਲੋਕਾਂ ਨੇ ਫਿਰ ਅੱਜ ਇਹ ਜਾਮ ਲਾ ਛੱਡਿਆ, ਸਾਰਾ ਹੀ ਜਾਮ ਲੱਗਾ ਹੈ ਵਰਤੀ ਫਿਰ, ਕਿਉਂਕਿ ਅੱਜ ਇੱਕ ਫਿਰ ਉਹਨਾਂ ਦੇ ਅਨੁਸਾਰ ਇੱਕ ਗੱਡੀ ਗੈਸ ਸਿਲੰਡਰ ਨਾਲ ਭਰੀ ਫਿਰ ਉਸੇ ਰਸਤੇ ਜਾ ਰਹੀ ਸੀ ਜਿੱਥੇ ਕਿ ਜਿਸ ਜਗ੍ਹਾ ਤੇ ਐਕਸੀਡੈਂਟ ਹੋਇਆ ਸੀ। ਲੋਕਾਂ ਵਿੱਚ ਗੁੱਸਾ ਹੈ ਕਿ ਪੰਜਾਬ ਸਰਕਾਰ ਉਹਨਾਂ ਨਾਲ ਧੱਕੇਸ਼ਾਹੀ ਕਰ ਰਹੀ ਹੈ। ਮਰਨ ਵਾਲਿਆਂ ਨਾਲ ਸ਼ਰਾਬ ਪੀ ਕੇ ਮਰਨ ਵਾਲਿਆਂ ਨੂੰ ਦਸ ਲੱਖ ਤੇ ਆ ਐਕਸੀਡੈਂਟ ਵਿੱਚ ਜਿਨ੍ਹਾਂ ਦੇ ਘਰ ਵੀ ਉੱਜੜ ਗਏ ਉਹਨਾਂ ਨੂੰ ਦੋ ਲੱਖ ਰੁਪਈਆ ਸਰ, ਕੋਈ ਮਰਨ ਵਾਲਿਆਂ ਨੂੰ।